ਮੀਡੀਆ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਲੰਧਰ 'ਚ ਮੁੱਖ ਮੰਤਰੀ ਭਗਵੰਤ ਮਾਨ ਆਪਣਾ ਘਰ ਬਦਲਣ ਵਾਲੇ ਨੇ। ਸੂਤਰਾਂ ਮੁਤਾਬਿਕ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਸਰਕਾਰੀ ਘਰ ਨੂੰ ਕਈ ਸਹੂਲਤਾਂ ਨਾਲ ਲੈਸ ਕੀਤਾ ਜਾ ਰਿਹਾ ਹੈ। ਪਿਛਲੇ 176 ਸਾਲਾਂ 'ਚ ਇਸ ਘਰ 'ਚ 140 ਡਿਵੀਜ਼ਨਲ ਕਮਿਸ਼ਨਰ ਰਹਿ ਚੁੱਕੇ ਨੇ। ਮੁੱਖ ਮੰਤਰੀ ਭਗਵੰਤ ਮਾਨ ਲਈ ਜਲੰਧਰ ਸ਼ਹਿਰ 'ਚ 11 ਏਕੜ ਦੀ ਇੱਕ ਪ੍ਰਾਪਰਟੀ ਤਿਆਰ ਕੀਤੀ ਜਾ ਰਹੀ ਹੈ, ਤਾਂ ਕਿ ਉਹ ਇਸ ਪੁਰਾਤਨ ਸ਼ਹਿਰ ਨੂੰ ਆਪਣਾ ਦੂਜਾ ਘਰ ਬਣਾਉਣ ਦੇ ਆਪਣੇ ਹੀ ਹਾਲ 'ਚ ਕੀਤੇ ਗਏ ਵਾਅਦੇ ਪੂਰੇ ਕਰ ਸਕਣ। ਦੱਸ ਦਈਏ, ਸ਼ਹਿਰ ਦੇ ਪੁਰਾਣੇ ਬਰਾਦਰੀ ਇਲਾਕੇ 'ਚ ਸਥਿਤ ਮਕਾਨ ਪਹਿਲੀ ਆਜ਼ਾਦੀ ਦੀ ਲੜਾਈ ਤੋਂ ਵੀ ਪੁਰਾਣਾ ਹੈ। ਅਸਲ 'ਚ ਜਲੰਧਰ ਡਿਵੀਜ਼ਨ ਦੇ ਪਹਿਲੇ British commissioner Sir John Lawrence 1848 'ਚ ਇਸ ਘਰ 'ਚ ਰਹਿਣ ਲਈ ਆਏ ਸਨ। ਉਦੋਂ ਤੱਕ ਇਹ ਜਲੰਧਰ ਦੇ ਮਹਾਰਾਜਾ ਰਣਜੀਤ ਸਿੰਘ ਦੇ ਸਾਮਰਾਜ ਦਾ ਹਿੱਸਾ ਸੀ। ਇਹ ਵਿਲੱਖਣ ਨਾਨਕਸ਼ਾਹੀ ਇੱਟਾਂ ਤੇ ਚੂਨੇ ਦੇ ਪੱਥਰ ਨਾਲ ਬਣਾਇਆ ਗਿਆ ਸੀ, ਜੋ ਉਸ ਸਮੇਂ ਦੀ ਪ੍ਰਸਿੱਧ ਇਮਾਰਤ ਸਮੱਗਰੀ ਸੀ। ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਸਰਕਾਰੀ ਘਰ ਨੂੰ ਕਈ ਸਹੂਲਤਾਂ ਨਾਲ ਲੈਸ ਕੀਤਾ ਜਾ ਰਿਹਾ ਹੈ। ਘਰ 'ਚ ਚਾਰ ਡਰਾਇੰਗ ਰੂਮ, ਚਾਰ ਬੈੱਡਰੂਮ, ਤਿੰਨ ਦਫ਼ਤਰੀ ਕਮਰੇ, ਇੱਕ ਬਾਹਰੀ ਬੰਦ ਬਰਾਂਡਾ ਤੇ ਸਹਾਇਕ ਸਟਾਫ ਲਈ ਦੋ ਕਮਰਿਆਂ ਵਾਲਾ ਪਰਿਵਾਰਕ ਫਲੈਟ ਹੈ। ਇਸ ਵਾਰ ਜਿਸ ਘਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਲਈ ਤਿਆਰ ਕੀਤਾ ਜਾ ਰਿਹਾ ਹੈ, ਉਹ ਸ਼ਹਿਰ ਦੇ ਬਿਲਕੁਲ ਵਿਚਕਾਰ ਹੈ। ਘਰ ਦੇ ਅਗਲੇ ਹਿੱਸੇ 'ਚ ਇੱਕ ਵੱਡਾ ਬਗੀਚਾ ਹੈ ਤੇ ਘਰ ਦਾ ਪਿਛਲਾ ਹਿੱਸਾ ਸ਼ਹਿਰ ਦੇ ਸਭ ਤੋਂ ਮਸ਼ਹੂਰ ਕਲੱਬ ਜਿਮਖਾਨਾ ਦੇ ਨਾਲ ਲੱਗਦਾ ਹੈ। ਪਿਛਲੇ 176 ਸਾਲਾਂ 'ਚ ਇਸ ਘਰ 'ਚ 140 ਕਮਿਸ਼ਨਰ ਰਹਿ ਚੁੱਕੇ ਨੇ। ਪਿਛਲੇ ਡਿਵੀਜ਼ਨਲ ਕਮਿਸ਼ਨਰ IAS ਅਧਿਕਾਰੀ ਗੁਰਪ੍ਰੀਤ ਸਪਰਾ ਨੂੰ ਮੁੱਖ ਮੰਤਰੀ ਦਫ਼ਤਰ ਵੱਲੋਂ ਇਸ ਜਾਇਦਾਦ ਤੇ ਧਿਆਨ ਦੇਣ ਲਈ ਕਿਹਾ ਗਿਆ ਸੀ। ਮੰਨਿਆ ਜਾ ਰਿਹਾ ਹੈ ਕਿ ਨਵੇਂ ਕਮਿਸ਼ਨਰ ਪ੍ਰਦੀਪ ਕੁਮਾਰ ਸੱਭਰਵਾਲ ਦਾ ਸ਼ਹਿਰ ਦੇ ਜੇਪੀ ਨਗਰ 'ਚ ਆਪਣਾ ਘਰ ਹੈ। ਤੁਹਾਨੂੰ ਦੱਸ ਦਈਏ, ਲੋਕ ਨਿਰਮਾਣ ਵਿਭਾਗ ਵੱਲੋਂ PWD ਲਈ ਇੱਟਾਂ, ਸੀਮਿੰਟ ਤੇ ਹੋਰ ਸਮੱਗਰੀ ਭੇਜੀ ਗਈ ਹੈ। ਸੁਰੱਖਿਆ ਲਈ ਦੋ ਗਾਰਡ ਤਾਇਨਾਤ ਕੀਤੇ ਗਏ ਨੇ। ਦੱਸ ਦਈਏ ਕਿ ਜਲੰਧਰ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਦੌਰਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਉਹ ਜਲੰਧਰ 'ਚ ਕਿਰਾਏ ਤੇ ਘਰ ਲੈ ਕੇ ਰਹਿਣਗੇ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਲਈ ਜਲੰਧਰ ਕੈਂਟ ਇਲਾਕੇ 'ਚ ਇੱਕ ਆਲੀਸ਼ਾਨ ਕੋਠੀ ਨੂੰ ਫਾਈਨਲ ਕੀਤਾ ਗਿਆ ਹੈ। ਕੋਠੀ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਪਤਨੀ ਤੇ ਬੱਚੀ ਨਾਲ ਗ੍ਰਹਿ ਪ੍ਰਵੇਸ਼ ਕੀਤਾ ਸੀ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਆ ਕੇ ਰੁਕਦੇ ਸਨ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਸਨ। ਸੀਐਮ ਮਾਨ ਨੇ ਇਹ ਘਰ ਜਲੰਧਰ ਛਾਉਣੀ ਦੇ ਦੀਪ ਨਗਰ ਨੇੜੇ ਲਿਆ ਸੀ, ਜੋ ਕਿ ਸ਼ਹਿਰ ਤੋਂ ਬਹੁਤ ਦੂਰ ਸੀ। ਪਰ ਇਸ ਵਾਰ ਸੀਐਮ ਮਾਨ ਨੇ ਸ਼ਹਿਰ ਦੇ ਵਿਚਕਾਰ ਸਥਿਤ ਉਕਤ ਘਰ ਨੂੰ ਫਾਈਨਲ ਕੀਤਾ ਹੈ, ਕਿਉਂਕਿ ਇੱਕ ਤਾਂ ਇਹ ਸਰਕਾਰੀ ਮਕਾਨ ਹੈ ਤਾਂ ਕਿਰਾਇਆ ਬਚੇਗਾ ਤੇ ਦੂਜਾ ਲੋਕਾਂ ਨੂੰ ਸ਼ਿਕਾਇਤਾਂ ਲੈ ਕੇ ਆਉਣ ਵਾਲੇ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਮੁੱਖ ਮੰਤਰੀ ਮਾਨ ਨਿਵਾਸ 'ਚ ਕਦੋਂ ਸ਼ਿਫਟ ਹੁੰਦੇ ਨੇ ਤੇ ਸਾਰੇ ਵਿਰੋਧੀ ਧਿਰਾਂ ਨੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ ਤੇ ਉਧਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਮੁੱਖ ਮੰਤਰੀ ਮਾਨ ਦੀ ਨਵੀਂ ਰਿਹਾਇਸ਼ ਨੂੰ ਲੈ ਕੇ ਤੰਜ ਕੱਸੇ ਨੇ।
ਸਰ, ਇੱਥੇ ਜਿਹੜਾ ਘਰ ਅੰਦਰ ਤਿਆਰ ਕੀਤਾ ਜਾ ਰਿਹਾ ਹੈ ਔਰ ਸੂਤਰਾਂ ਮੁਤਾਬਿਕ, ਮੀਡੀਆ ਰਿਪੋਰਟ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇਹ ਘਰ ਜਿਹੜਾ ਹੈ ਸੀਐਮ ਹਾਊਸ ਬਣਾਇਆ ਜਾ ਰਿਹਾ ਹੈ। ਇਸ ਘਰ ਨੂੰ ਕੀ ਕਹਿਣਾ ਚਾਹੁੰਦੇ?
ਬਸ ਇੰਨਾ ਹੀ ਪਤਾ ਹੈ ਲੱਗਾ ਵੀ ਸੀਐਮ ਸਾਹਿਬ ਇੱਥੇ ਰਿਹਾ ਕਰਨਗੇ, ਰਿਪੇਅਰ ਹੋ ਰਹੀ ਹੈ ਰੂਮਾਂ ਦੀ, ਜਿਹੜੇ ਰੂਮ ਆ ਇਹਨਾਂ ਦੇ, ਬਸ ਲੇਬਰ ਕੰਮ ਕਰ ਰਹੀ ਆ।
ਤੇ ਕਿੰਨੇ ਦਿਨਾਂ ਤੋਂ ਇੱਥੇ ਕੰਮ ਚੱਲਦਾ ਪਿਆ?
ਦੇਖੋ, ਮੇਰੀ ਤਾਂ ਪੋਸਟਿੰਗ ਅਜੇ ਥੋੜੇ ਦਿਨ ਹੀ ਹੋਏ ਆ, 3-4 ਦਿਨ, ਤੇ ਇੰਨਾ ਨਹੀਂ ਪਤਾ ਪਹਿਲਾਂ ਕਦੋਂ ਤੋਂ ਚੱਲ ਰਿਹਾ ਹੈ। ਠੀਕ ਆ ਜੀ, ਜਿੰਨੀ ਇਨਫੋਰਮੇਸ਼ਨ ਤੁਹਾਨੂੰ ਆਪਾਂ ਦੇ ਦਿੱਤੀ ਹੈ, ਇੰਨਾ ਹੀ ਮੈਨੂੰ ਪਤਾ ਸਿਰਫ।
ਤੇ ਚੈਕਿੰਗ ਦੌਰਾਨ ਇੱਥੇ ਅਫਸਰ ਆ ਰਹੇ ਨੇ?
ਹਾਂ, ਚੈਕਿੰਗ ਦੌਰਾਨ ਅਫਸਰ ਜਿੱਦਾਂ ਕੋਈ PWD ਜਾਂ ਬਿਜਲੀ ਮਹਿਕਮੇ ਦੇ ਜਾਂ ਹੋਰ ਸਾਰੇ ਆ ਰਹੇ ਆ, ਕੰਮ ਹੋ ਰਿਹਾ, ਬਸ ਇੰਨਾ ਪਤਾ, ਇਹ ਤੋਂ ਜ਼ਿਆਦਾ ਨਹੀਂ। ਜਿੰਨੀ ਇਨਫੋਰਮੇਸ਼ਨ ਹੈਗੀ ਤੁਹਾਨੂੰ ਦੱਸ ਦਿੱਤੀ।
ਸਵੇਰੇ ਸ਼ਾਮ ਸਵੇਰੇ ਸ਼ਾਮ ਇੱਥੇ ਚੈਕਿੰਗ ਹੁੰਦੀ ਹੈ?
ਸਵੇਰੇ ਸ਼ਾਮੀ ਚੈਕਿੰਗ ਹੁੰਦੀ ਆ, ਪੁੱਛ ਦੱਸ ਕੇ ਅੰਦਰ ਜਾ ਰਿਹਾ ਜਾਣ ਲਈਦਾ।
ਤੇ ਕੋਈ ਹੋਰ ਆਮ ਬੰਦਾ ਜਿਸ ਨੂੰ ਉਹਨੂੰ ਤਾਂ ਨਹੀਂ ਜਾਣ ਦਿੱਤਾ ਜਾ?
ਨਹੀਂ। ਨਹੀਂ, ਆਮ ਬੰਦਾ ਕੋਈ ਧੱਕੇਸ਼ਾਹੀ ਵਾਲਾ ਕੰਮ ਨਹੀਂ ਵੀ ਜਿਹੜਾ ਜ਼ਬਰਦਸਤੀ ਅੰਦਰ ਵੜ ਜਾਵੇ, ਇੱਦਾਂ ਨਹੀਂ। ਇਹ ਸਿਕਿਉਰਿਟੀ ਤਾਂ ਪੁਰਾਣੀ ਲੱਗੀ ਆ ਇੱਥੇ, ਪਹਿਲਾਂ ਵੀ ਚੱਲਦੀ ਹੈ। ਮੇਰੀ ਪੋਸਟਿੰਗ ਹੁਣ ਹੋਈ ਹੈ।
ਤੇ ਕਿੰਨੇ ਗਾਰਡ ਇੱਥੇ ਤੈਨਾਤ ਨੇ ਇਸ ਸਮੇਂ?
ਇਸ ਸਮੇਂ ਦੋ ਤੈਨਾਤ ਹੈ।
ਇੱਕ ਤੁਸੀਂ ਹੋ ਤੇ ਤੇ ਦਿਨ ਰਾਤ ਡਿਊਟੀ ਇੱਥੇ ਦਿੱਤੀ ਹੈ?
ਇੱਕ ਮੇਰੇ ਨਾਲ ਦੇ ਹੋਰ ਆ। ਦਿਨ ਦਾ ਦਿਨ ਰਾਤ ਚੱਲਦੀ ਹੈ।
ਤੇ ਕਿੰਨੀ ਦੇਰ ਤੱਕ ਤੁਹਾਨੂੰ ਲੱਗਦਾ ਹੈਗਾ ਕਿ ਜਿਹੜਾ ਘਰ ਦਾ ਕੰਮ ਪੂਰਾ ਹੋ ਜਾਏਗਾ?
ਦੇਖੋ, ਅੰਦਰ ਪਤਾ ਨਹੀਂ ਕਿੰਨੇ ਰੂਮ ਆ, ਕਿੰਨਾ ਕੁ ਰਿਪੇਅਰ ਦਾ ਕੰਮ ਆ, ਉਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ ਭਾਜੀ ਕਿੰਨਾ ਕੰਮ, ਠੀਕ ਆ ਨਾ।
ਤਾਂ ਅੰਦਰ ਨਹੀਂ ਤੁਸੀਂ ਜਾਂਦੇ? ਗੇਟ ਤੇ ਰਹਿੰਦੇ।
ਹਾਂ, ਅੰਦਰ ਨਹੀਂ, ਸਾਡੀ ਸਿਕਿਉਰਿਟੀ ਡਿਊਟੀ ਤਕਰੀਬਨ ਬਾਹਰ ਹੀ ਹੈ, ਇੱਥੇ ਹੀ ਹੈ।
ਤੇ ਇੱਥੇ ਜਿਹੜੇ ਚੈਕਿੰਗ ਕਰਨ ਨੂੰ ਵੱਡੇ ਅਧਿਕਾਰੀ ਆ ਰਹੇ ਨੇ, ਪਹੁੰਚ ਰਹੇ ਨੇ?
ਆ ਆ ਰਹੇ ਆ, ਬਹੁਤ ਜ਼ਿਆਦਾ ਆ ਰਹੇ ਆ, ਚੈਕਿੰਗ ਕਰਦੇ ਆ, ਅੰਦਰ ਦੇਖਦੇ ਆ, ਸਭ ਕੁਝ ਜ਼ਿਆਦਾ ਲੈਂਦੇ ਆ।